ਸੋ ਜੀਰਾ ਵਿਖੇ ਵਾਪਰਿਆ ਦਰਦਨਾਕ ਹਾਦਸਾ, ਰਟੋਲ ਨੈਸ਼ਨਲ ਹਾਈਵੇ 54 ਤੇ ਲੱਗੀ ਹੈ ਭਿਆਨਕ ਅੱਗ, ਦੂਰ ਦੂਰ ਤੱਕ ਦਿਖਾਈ ਦਿੱਤੀਆਂ ਨੇ ਅੱਗ ਦੀਆਂ ਲਪਟਾਂ। ਸੋ ਅੱਗ ਦੇ ਵਿੱਚ ਝੁਲਸਿਆ ਨੌਜਵਾਨ, ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗਿਆ। ਸੋ ਜੀਰਾ ਵਿਖੇ ਦਰਦਨਾਕ ਹਾਦਸਾ ਵਾਪਰਿਆ, ਦੂਰ ਦੂਰ ਤੱਕ ਅੱਗ ਦੀਆਂ ਲਪਟਾਂ ਵੀ ਦਿਖਾਈ ਦਿੱਤੀਆਂ ਨੇ। ਦੱਸਦੀਏ ਕਿ ਰਟੋਲ ਨੈਸ਼ਨਲ ਹਾਈਵੇ 54 ਤੇ ਇਹ ਭਿਆਨਕ ਅੱਗ ਲੱਗੀ ਹੈ। ਸੋ ਅੱਗ ਦੇ ਵਿੱਚ ਇੱਕ ਨੌਜਵਾਨ ਵੀ ਝੁਲਸ ਗਿਆ ਹੈ। ਜੀਰਾ ਵਿਖੇ ਇਹ ਵਾਪਰਿਆ ਦਰਦਨਾਕ ਹਾਦਸਾ, ਫਿਲਹਾਲ ਅੱਗ ਕਿਵੇਂ ਲੱਗੀ ਹੈ ਉਸ ਦੇ ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ, ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਜੀਰਾ ਵਿਖੇ ਇਹ ਦਰਦਨਾਕ ਹਾਦਸਾ ਵਾਪਰਿਆ, ਹਾਈਵੇ 54 ਤੇ ਇਹ ਭਿਆਨਕ ਅੱਗ ਲੱਗੀ ਹੈ ਤੇ ਇੱਕ ਨੌਜਵਾਨ ਵੀ ਇਸ ਦੀ ਚਪੇਟ ਦੇ ਵਿੱਚ ਆ ਗਿਆ। ਸੋ ਦੂਰ ਦੂਰ ਤੱਕ ਅੱਗ ਦੀਆਂ ਲਪਟਾਂ ਦਿਖਾਈ ਦਿੱਤੀਆਂ ਨੇ ਇਸ ਦੇ ਵਿੱਚ। ਸੋ ਅੱਗ ਕਿਵੇਂ ਲੱਗੀ ਹੈ ਫਿਲਹਾਲ ਇਸ ਦੇ ਬਾਰੇ ਹਜੇ ਨਹੀਂ ਪਤਾ ਲੱਗ ਪਾਇਆ, ਜਾਂਚ ਫਿਲਹਾਲ ਜਾਰੀ ਹੈ। ਸੋ ਜੀਰਾ ਵਿਖੇ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਨੌਜਵਾਨ ਇਸ ਦੀ ਲਪੇਟ ਦੇ ਵਿੱਚ ਆ ਗਿਆ। ਸੋ ਅੱਗ ਦੀਆਂ ਲਪਟਾਂ ਦੇਖੀਆਂ ਜਾ ਸਕਦੀਆਂ ਨੇ ਦੂਰ ਦੂਰ ਤੱਕ, ਕਾਫੀ ਉੱਪਰ ਤੱਕ ਉੱਠੀਆਂ ਨੇ ਇਹ ਅੱਗ ਦੀਆਂ ਲਪਟਾਂ। ਰਟੋਲ ਨੈਸ਼ਨਲ ਹਾਈਵੇ 54 ਤੇ ਲੱਗੀ ਅੱਗ, ਜਿੱਥੇ ਕਿ ਅੱਗ ਦੇ ਵਿੱਚ ਨੌਜਵਾਨ ਝੁਲਸਿਆ। ਜੀਰਾ ਵਿਖੇ ਦਰਦਨਾਕ ਹਾਦਸਾ ਵਾਪਰਿਆ। ਸੋ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗਿਆ। ਸੋ ਇਸੇ ਖਬਰ ਤੇ ਸਤੀਸ਼ ਵਿੱਚ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੀ ਕੁਝ ਇਹ ਮਾਮਲਾ ਵਾਪਰਿਆ ਜਿੱਥੇ ਕਿ ਅੱਗ ਲੱਗੀ ਹੈ, ਕਿਵੇਂ ਅੱਗ ਲੱਗੀ? ਫਿਲਹਾਲ ਦੱਸਿਆ ਜਾ ਰਿਹਾ ਕਿ ਕਾਰਨ ਹਜੇ ਇਸ ਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਇੱਕ ਨੌਜਵਾਨ ਵੀ ਇਸ ਦੀ ਚਪੇਟ ਦੇ ਵਿੱਚ ਆਇਆ। ਕੀ ਕੁਝ ਤੁਹਾਡੇ ਕੋਲ ਇਸ ਦੇ ਬਾਰੇ ਜਾਣਕਾਰੀ?
ਹਾਂ ਜੀ ਤਰੁਣ ਜੀ, ਦੱਸਣਾ ਚਾਹਾਂਗਾ ਜੀ, ਇਹ ਨੈਸ਼ਨਲ ਹਾਈਵੇ ਨੰਬਰ 54 ਹੈ ਤੇ ਪਿੰਡ 3-4 ਪੈ ਜਾਂਦੇ ਆ, ਜਿਵੇਂ ਕਿ ਪਿੰਡ ਧੰਨਾ ਸ਼ਹੀਦ ਹੋ ਗਿਆ, ਰਟੋਲ ਹੋ ਗਿਆ, ਉਸ ਤੋਂ ਇਲਾਵਾ ਮਈਆਂ ਵਾਲਾ ਹੋ ਗਿਆ। ਤਾਂ ਇਹਨਾਂ ਪਿੰਡਾਂ ਦੇ ਵਿੱਚ ਇੱਕਦਮ ਅੱਗ ਲੱਗਦੀ ਹੈ ਔਰ ਅੱਗ ਇੰਨੀ ਤੇਜ਼ੀ ਦੇ ਨਾਲ ਫੈਲਦੀ ਹੈ ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਸੀ ਤੇ ਇਸ ਅੱਗ ਦੀ ਚਪੇਟ ਦੇ ਵਿੱਚ ਦੋ ਨੌਜਵਾਨ ਜਿਹੜੇ ਕਿ ਰਸਤੇ ਚੋਂ ਲੰਘ ਰਹੇ ਹੁੰਦੇ ਆ, ਬਾਈਕ ਸਵਾਰ ਨੌਜਵਾਨ ਹੁੰਦੇ ਆ, ਔਰ ਉਹ ਦੋਨੋਂ ਨੌਜਵਾਨ ਜਿਹੜੇ ਅੱਗ ਦੀ ਚਪੇਟ ਦੇ ਵਿੱਚ ਆ ਕੇ ਝੁਲਸ ਜਾਂਦੇ ਆ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜੀ ਪਰ
ਜੀ ਬਿਲਕੁਲ, ਜਦੋਂ ਹੁਣ ਜਾਂਚ ਕੀਤੀ ਜਾ ਰਹੀ ਹੈ, ਸੋ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਸੋ ਕੁਝ ਕਾਰਵਾਈ ਕੀਤੀ ਜਾ ਰਹੀ ਹੈ ਇਸ ਦੇ ਬਾਰੇ?
ਲਿਆ ਕਿ ਜਿਹੜਾ ਇੱਕ ਨੌਜਵਾਨ ਸੀਗਾ ਉਸ ਦੀ ਮੌਤ ਹੋ ਚੁੱਕੀ ਹੈ ਔਰ ਦੂਸਰਾ ਨੌਜਵਾਨ ਜਿਹੜਾ ਵਾ ਫਰੀਦਕੋਟ ਮੈਡੀਕਲ ਕਾਲਜ ਵਿਖੇ ਉਹਨੂੰ ਭੇਜਿਆ ਗਿਆ ਸੀਗਾ ਤੇ ਉੱਥੋਂ ਜਿਹੜਾ ਹੈਗਾ ਕਿਸੇ ਪ੍ਰਾਈਵੇਟ ਹਸਪੀਟਲ ਦੇ ਲਈ ਉਹਨੂੰ ਰੈਫਰ ਕਰ ਦਿੱਤਾ ਗਿਆ ਹੈਗਾ। ਤੇ ਫਿਲਹਾਲ ਜਿਹੜੀ ਜਾਣਕਾਰੀ ਹੈ ਜੀ, ਇੱਕ ਨੌਜਵਾਨ ਬੁਰੀ ਤਰ੍ਹਾਂ ਦੇ ਨਾਲ ਜਿਹੜਾ ਝੁਲਸ ਗਿਆ ਹੈਗਾ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ।
ਜੀ ਬਿਲਕੁਲ ਜੀ ਸਤੀਸ਼, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦਿੱਤੀ।